ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਅ ਅੱਜ ਦੀ ਜਿਹੜੀ ਇਹ ਪੀਸੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਅ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਅ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 10 ਲੱਖ ਰੁਪਏ ਡਰਗ ਮਨੀ ਪਿਸਟਲ ਦੀ ਰਿਕਵਰੀ ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਅ ਪਹਿਲਾ ਜਿਹੜਾ ਕੇਸ ਹੈ ਉਹ ਪੁਲਿਸ ਸਟੇਸ਼ਨ ਕਰੰਡੇ ਦਾ ਹੈ ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਜਿਦੇ ਵਿੱਚ ਅਮਰਿਤਪਾਲ ਸਿੰਘ ਉਰਫ ਅਮਰਿਤ ਜੋ ਕਿ ਚੋਲਾ ਸਾਹਿਬ ਜ਼ਿਲ੍ਹਾ ਤਰਨਤੰਦਰ ਰਹਿਸ਼ੀ ਹੈ ਉਸ ਦੇ ਨਾਲ ਇਸ ਦਾ ਸਾਥੀ ਮਨਦੀਪ ਸਿੰਘ ਉਰਫ ਮੰਡੀ ਜਿਹੜਾ ਮਕਬਰੇ ਵਾਲੀ ਗਲੀ ਪੱਟੀ ਜ਼ਿਲ੍ਹਾ ਤਰਨਤਾਰਨ ਰਿਆਸੀਏ ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਦਵ ਸ਼ਰਮਾ ਜੋ ਕਿ ਰਾਜਸਥਾਨ ਦਾ ਰਹਿਾਇਸ਼ੀ ਹੈ ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸੁਮੇਤ 10 ਲੱਖ ਦੀ ਜਿਹੜੀ ਹੈ ਡਰੱਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ ਹੈ ਫੜਿਆ ਗਿਆ ਸੀ ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਕਰੇਂਡਾ ਥਾਣੇ ਵਿਖੇ ਰਜਿਸਟਰ ਕੀਤਾ ਗਿਆ ਐਫ ਆਈ ਆਰ ਨੰਬਰ 26 42 2025 ਇਹ ਕਰੇਂਡਾ ਥਾਣੇ ਦਰਜ ਹੋਈ ਹੈ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਬੜੀਆਂ ਸੈਂਸੇਸ਼ਨਲ ਦੇ ਰਿਵੀਲਿੰਗ ਸਨ ਇਹ ਅਮਰਿਤਪਾਲ ਸਿੰਘ ਜਿਹੜਾ ਉਰਫ ਅਮਰਿਤ ਹੈ ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ ਉਹ ਆ 나सिक 나सिक ਹੈ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸੁਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਹੈਰੋਂ ਦੀ ਰਿਕਵਰੀ ਹੋਈ ਡਰਗ ਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ ਉਹਦੇ ਵਿੱਚ ਬੜੇ ਰਿਵਿਲਿੰਗ ਫੈਕਟ ਸਾਹਮਣੇ ਆਏ ਨੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਜਿਹੜੀ ਹੈ ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ ਉਹਦੇ ਵੱਲ ਉਹਦੀ ਜਿਹੜੀ ਇਨਵੋਲਵਮੈਂਟ ਹੈ ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ ਅਸੀਂ ਆਰਮੀ ਦੇ ਟੱਚ ਵਿੱਚ ਤੇ ਇਸ ਦੇ ਸੰਬੰਧ ਜਿਹੜਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਉਸ ਦਾ ਆਪਣਾ ਆਪਣਾ ਰੋਲ ਸੀ ਜਿਵੇਂ ਕਿ ਅਮਰਿਤਪਾਲ ਤੇ ਰਾਜਵੀਰ ਦੋਨੋਂ ਫੌਜ ਚ ਹੋਣ ਕਰਕੇ ਇੱਕ ਦੂਜੇ ਦੇ ਟੱਚ ਵਿੱਚ ਸਨ ਅਮਰਿਤਪਾਲ ਦਾ ਜਿਹੜਾ ਗਵੰਡੀ ਹੈ ਮਨਦੀਪ ਸਿੰਘ ਜਿਹਨੂੰ ਕਿ ਅਮਰਿਤ ਬਾ ਅਮਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੇ ਚ ਸ਼ਾਮਲ ਕੀਤਾ ਉਸ ਤੋਂ ਬਾਅਦ ਜਿਹੜਾ ਮਾਧਵ ਸ਼ਰਮਾ ਹੈ ਜੋ ਕਿ ਹਵਾਲੇ ਦੇ ਨਾਲ ਇਸ ਪੂਰੇ ਡਰੱਗ ਨੈਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਹੁੰਦਾ ਸੀ ਜੋ ਬਾਹਰ ਹੁੰਦਾ ਸੀ ਉਹਨੂੰ ਉਹ ਨਿਪਰੇ ਚੜਾਉਂਦਾ ਸੀ ਸੋ ਮਾਧਵ ਸ਼ਰਮਾ ਜੋ ਕਿ ਫਾਈਨੈਂਸ਼ੀਅਲ ਟਰਾਂਜੈਕਸ਼ਨ ਜਿਹੜਾ ਕਰਦਾ ਸੀ ਅਮਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਵੱਖੋ-ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਢੇੜੇ ਨੇ ਅਲੱਗ-ਅਲੱਗ ਖੇਪਾਂ ਨੂੰ ਲਿਆਉਣ ਦੇ ਤੇ ਇੱਥੋਂ ਲੈ ਕੇ ਜਾਣ ਦੇ ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟ ਸੇ ਸਾਹਮਣੇ ਆਇਆ ਨੇ ਕਿ ਅਮਰਿਤਪਾਲ ਸਿੰਘ ਉਰਫ ਅਮਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ ਉਹਨਾਂ ਵੱਲੋਂ ਕਿਉਂਕਿ ਪ੍ਰੀਨਿਮਲ ਇਨਵੈਸਟੀਗੇਸ਼ਨ ਚ ਜੀ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਾਂ ਐਦਾਂ ਦੀ ਹੈ ਜਿਹੜੀ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ ਜੋ ਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕਰੇਟਸ ਐਕਟ ਵੀ ਜਿਹੜਾ ਹੈ ਉਭੀ ਅਸੀਂ ਇਨਵੋਕ ਕੀਤਾ ਤੇ ਫਰਦਰ ਜਿਹੜੀ ਹੈ ਪੁੱਛਗਿਛ ਉਹ ਜਾਰੀ ਹੈ ਤੇ ਰਾਜਵੀਰ ਦੇ ਮੁਤਲਕ ਜਿਹੜਾ ਹੈ ਆਰਮੀ ਦੇ ਨਾਲ ਸਾਡਾ ਤਾਲਮਿਲ ਬਣਿਆ ਹੋਇਆ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਜਿਹੜਾ ਆਰਮੀ ਦੇ ਬੇਸਿਕਲੀ ਇਹਨਾਂ ਵੱਲੋਂ ਜਿਹੜਾ ਹੈ ਜਿਵੇਂ ਰਾਜਵੀਰ ਦਾ ਰੋਲ ਜੋ ਹੈ ਬੜਾ ਪ੍ਰੋਮੀਨੈਂਟਲੀ ਉੱਭਰ ਕੇ ਸਾਹਮਣੇ ਆ ਰਿਹਾ ਹੈ ਰਾਜਵੀਰ ਜੋ ਹੈ ਮਾਦਵ ਸ਼ਰਮਾ ਅੰਮ੍ਰਿਤਪਾਲ ਦੇ ਟੱਚ ਵਿੱਚ ਸੀਗਾ ਰਾਜਵੀਰ ਵੱਲੋਂ ਅੰਮ੍ਰਿਤਪਾਲ ਨੂੰ ਜਿਹੜਾ ਹੈ ਜਦੋਂ ਇਹ ਉਹਦੇ ਕੋਲ ਉੱਥੇ ਨਾਸਿਕ ਵਗੈਰਾ ਆਉਂਦੇ ਜਾਂਦੇ ਰਹਿੰਦੇ ਸੀ ਉੱਥੇ ਇਹਨੇ ਪਾਕਿਸਤਾਨੀ ਸਮੱਗਲਰਸ ਦੇ ਟੱਚ ਵਿੱਚ ਲੈ ਕੇ ਗਿਆ ਉਹ ਨੰਬਰਸ ਐਕਸਚੇਂਜ ਕਰਵਾਏ ਉਸ ਤੋਂ ਬਾਅਦ ਇਹਨਾਂ ਦਾ ਕੰਮ ਸ਼ੁਰੂ ਹੋ ਗਿਆ ਅਮਰਿਤਪਾਲ ਨੇ ਆਪਣੇ ਗਵਾਂਡੀ ਜੋ ਮੰਦੀਪ ਹੈ ਉਹਨੂੰ ਆਪਣੇ ਇਨਫਲੂਐਂਸ ਲੈ ਕੇ ਆ ਕੇ ਉਸ ਨੂੰ ਆਪਣੇ ਨੈਟਵਰਕ ਦਾ ਇੱਕ 파ਰਟ ਬਣਾਇਆ ਤੇ ਜਿਹੜੇ ਇਹ ਦੋਨੋਂ ਹੈ ਇਕੱਠੇ ਕੰਮ ਕਰਨ ਲੱਗ ਗਏ ਜਿਹੜਾ ਮਾਧਵ ਸ਼ਰਮਾ ਹੈ ਜੋ ਕਿ ਰਾਜਸਥਾਨ ਦਾ ਰਹਿਆਸ਼ੀ ਹੈ ਇਹਨਾਂ ਨੇ ਇਹਨੂੰ ਇਨਵੋਲਵ ਕੀਤਾ ਜੋ ਕਿ ਪੈਸੇ ਦੀ ਜਿਹੜੀ ट्रांजੈਕਸ਼ਨ ਹੈ ਹਵਾਲੇ ਦੇ ਰਾਹੀਂ ਜਿਹੜਾ ਹੈ ਸਮਗਲਰਸ ਨੂੰ ਉਹ ਬਾਈ ਡਿਫਰੈਂਟ ਚੈਨਲਸ ਜਿਹੜਾ ਹੈ ਉਹ ਪੂਜਦੀ ਕਰਦਾ ਸੀ। ਇੰਨੀ ਦੇਰ ਤੋਂ ਫਿਰ ਇਹ ਆਪਸ ਦੇ ਵਿੱਚ ਨਹੀਂ ਸੀ। ਬੇਸਿਕਲੀ ਜੋ ਹੈ ਜਿਵੇਂ ਤੁਸੀਂ ਦੇਖੋਗੇ ਅਮਰਿਤਪਾਲ ਸਿੰਘ ਉਰਫ ਜਿਹੜਾ ਅਮਰਿਤ ਹੈ ਇਹ 2014 ਨਾਲ ਭਰਤੀ ਹੈ। ਸੋ ਉਸ ਤੋਂ ਬਾਅਦ ਜਿਹੜਾ ਹੈ ਰਾਜਵੀਰ ਦੇ ਜਦੋਂ ਇਹ ਕੰਟੈਕਟ ਦੇ ਵਿੱਚ ਆਇਆ ਆਲਮੋਸਟ 2-3 ਸਾਲ ਬਾਅਦ ਇਹ ਕੰਟੈਕਟ ਆ ਗਿਆ ਸੀ ਜੋ ਅਪ੍ਰੈਲ-ਜਨਵਰੀ ਇਨਵੈਸਟੀਗੇਸ਼ਨ ਸ਼ੋ ਕਰਦੀ ਹੈ। ਉਸ ਤੋਂ ਬਾਅਦ ਜਦੋਂ ਉਹਦੇ ਟੱਚ ਵਿੱਚ ਆ ਗਿਆ ਤਾਂ ਇਹਨਾਂ ਦੋਨਾਂ ਨੇ ਕਿਉਂਕਿ ਰਾਜਵੀਰ ਦੇ ਕੋਲ ਉਹ ਸਾਰੇ ਨੰਬਰ ਵਗੈਰਾ ਪਹਿਲਾਂ ਹੀ ਸੀ ਤੇ ਉਹ ਇਹਦੇ ਨਾਲ ਸ਼ੇਅਰ ਕੀਤੇ ਉਹ ਸ਼ੇਅਰ ਕਰਨ ਤੋਂ ਬਾਅਦ ਜਿਹੜਾ ਹੈ ਅਮਰਿਤਪਾਲ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਜਦੋਂ ਵੀ ਐਦਾਂ ਦੀ ਕੋਈ ਨਾ ਕੋਈ ਐਦਾਂ ਦੀ ਕੋਈ ਨਾਰਕੋਟਿਕਸ ਦੀ ਜਿਹੜੀ ਹੈ ਖੇਪ ਜਿਹੜੀ ਆਉਂਦੀ ਸੀ ਉਹ ਫਰਦਰ ਅੱਗੇ ਇਹ ਟਰਾਂਸਪੋਰਟ ਕਰਦੇ ਸੀ ਮਾਧਵ ਸ਼ਰਮਾ ਦੇ ਰਾਹੀਂ ਜਿਹੜੀ ਹੈ ਫਾਈਨੈਂਸ਼ੀਅਲ ਜਿਹੜੀ ਹੈ ਚੈਨਲਸ ਦੇ ਥਰੂ ਉਹ ਟਰਾਂਜੈਕਸ਼ਨ ਨੂੰ ਪੂਰਾ ਕਰਦੇ ਸੀ ਇਸ ਵਾਰ ਅਸਾਈਨਮੈਂਟ ਲਿਖ ਕੇ ਇਹਨਾਂ ਨੇ ਪ੍ਰੀਲਿਮ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ ਜਿੰਨਾ ਸਾਹਮਣੇ ਆਇਆ ਉਸ ਦੇ ਮੁਤਾਬਕ ਇਹਨਾਂ ਨੇ ਕਾਫੀ ਖੇਪਾ ਜਿਹੜੀਆਂ ਹੈ ਇਸ ਤਰੀਕੇ ਦੇ ਨਾਲ ਜਿਹੜੀਆਂ ਟਰਾਂਸਪੋਰਟ ਕੀਤੀਆਂ ਨੇ ਤੇ ਹੋਰ ਜਿਹੜੇ ਹੈ ਡੀਪਲੀ ਜਿਹੜਾ ਹੈ ਇਹਨੂੰ ਇਨਟੈਰੋਗੇਟ ਕੀਤਾ ਜਾ ਰਿਹਾ ਹੈ ਪ੍ਰਾਪਰਟੀ ਦੀ ਜਾਂਚ ਵੀ ਕੀਤੀ ਹੈ ਸਾਰਾ ਕੀਤਾ ਜਾਇਆ ਕਿਉਂਕਿ ਅਜੇ ਕੱਲ ਹੀ ਜਿਵੇਂ ਗ੍ਰਫਤਾਰੀ ਹੋਈ ਹੈ ਇਹਨਾਂ ਦੀ ਇਨਵੈਸਟੀਗੇਸ਼ਨ ਤੇ ਇਨਟੈਰੋਗੇਸ਼ਨ ਚੱਲਦੀ ਹੈ ਅਲੱਗ-ਅਲੱਗ ਪਹਿਲੂਆਂ ਤੇ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਇਹ ਵੱਖੋ-ਵੱਖਰੀ ਜਿਵੇਂ ਤੁਸੀਂ ਦੇਖੋਗੇ ਅਮਰਿਤਪਾਲ ਸਿੰਘ ਉਰਫ ਅਮ੍ਰਿਤ ਇਹ ਇੰਡੀਆ ਦੇ ਵਿੱਚ ਕਾਫੀ ਜਗ੍ਹਾ ਇਹਦੀ ਪੋਸਟਿੰਗ ਰਹੀ ਹੈ ਅਸਾਮ, ਦੇਰਾਦੂਨ, ਅਖਨੂਰ ਆਦੀ ਜਗ੍ਹਾ ਤੇ ਇਹ ਪੋਸਟਟ ਰਿਹਾ ਹੈ ਇਸ ਤੋਂ ਇਲਾਵਾ ਜਿਹੜਾ ਹੈ ਇਹ ਰਾਜਵੀਰ ਨੂੰ ਟਾਈਮ ਟੂ ਟਾਈਮ ਮਿਲਦਾ ਰਿਹਾ ਹੈ ਸੋ ਬੇਸਿਕਲੀ ਜਿਹੜਾ ਰਾਜਵੀਰ ਦਾ ਰੋਲ ਹੈ ਉਹ ਇਹਨਾਂ ਸਾਰਿਆਂ ਨੂੰ ਜਿਹੜਾ ਹੈ ਕੋਆਰਡੀਨੇਸ਼ਨ ਵਾਲਾ ਰੋਲ ਹੈ ਉਹ ਅਮਰਿਤਪਾਲ ਸਿੰਘ ਉਰਫ ਅਮਰਿਤ ਮਨਦੀਪ ਸਿੰਘ ਜੋ ਕਿ ਇਹਦਾ ਗਵਾਂਡੀ ਹੈ ਉਸ ਤੋਂ ਬਾਅਦ ਮਾਧਵ ਸ਼ਰਮਾ ਕਿਉਂਕਿ ਤਿੰਨੋਂ ਜਿਹੜੇ ਹੈਗੇ ਆ ਉਸ ਗੱਡੀ ਦੇ ਵਿੱਚ ਇਹਨਾਂ ਦੀ ਜਿਹੜੀ ਹੈ ਅਕਿਊਜ਼ ਜਿਹੜੀ ਗ੍ਰਿਫਤਾਰੀ ਹੋਏ ਸਣੇ ਗੱਡੀ ਸੋ ਇਹ ਸਾਰੇ ਜਿਹੜੇ ਹੈ ਆਪਣਾ ਆਪਣਾ ਰੋਲ ਉਸ ਤਰੀਕੇ ਨਾਲ ਨਿਭਾ ਰਹੇ ਸੀ ਤੇ ਜਿਵੇਂ ਕਿ ਇਹ ਸਰਵਿੰਗ ਆਰਮੀ ਅਫੀਸ਼ੀਅਲਸ ਨੇ ਤੇ ਆਰਮੀ ਦੇ ਵਿੱਚ ਲੱਗੇ ਹੋਏ ਨੇ ਇਹਨਾਂ ਦਾ ਜੋ ਰੋਲ ਹੈ ਕਿਉਂਕਿ ਸੀਕ੍ਰੀਟ ਇਨਫੋਰਮੇਸ਼ਨ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਇਹਨਾਂ ਦੇ ਫੋਨਸ ਦੇ ਵਿੱਚ ਮਿਲੀ ਹੈ ਕੁਝ ਪਾਕਿਸਤਾਨੀ ਨੰਬਰਸ ਤੇ ਇਹ ਜਿਹੜੀ ਇਨਫੋਰਮੇਸ਼ਨ ਸ਼ੇਅਰ ਵੀ ਹੋਈ ਹੈ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਬੜੀ ਬਰੀਕੀਆਂ ਦੇ ਨਾਲ ਜਿਹੜੀਆਂ ਇਨਵੈਸਟੀਗੇਟ ਕੀਤੀਆਂ ਜਾ ਰਹੀਆਂ ਨੇ ਲੱਗਦਾ ਹੋਰ ਆਰਮੀ ਦੇ ਸ਼ੱਕ ਦੇ ਘੇਰੇ ਵਿੱਚ ਨਹੀਂ ਆਈ ਕਿ ਇਹ ਕਾਹਤੋਂ ਅਜੇ ਤੱਕ ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਕਦੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਆਰਮੀ ਵੱਲੋਂ ਪੁੱਛਗਿੱਛ ਕੀਤੀ ਗਈ ਹੋਵੇ ਕਿਉਂਕਿ ਜਿਹੜਾ ਅਮਰਿਤਪਾਲ ਸਿੰਘ ਅਮਰਿਤ ਹੈ ਉਹ ਵੀ ਤੁਸੀਂ ਦੇਖੋਗੇ ਇਸ ਟਾਈਮ ਛੁੱਟੀ ਤੇ ਸੀਗਾ ਉਹ ਛੁੱਟੀ ਤੇ ਆਇਆ ਹੋਇਆ ਸੀ ਤੇ ਇਸ ਐਕਟੀਵਿਟੀ ਦੇ ਵਿੱਚ ਇਹ ਇਨਵੋਲ ਹੋ ਰਿਹਾ ਤੇ ਇਹ ਉਦੋਂ ਹੀ ਕਾਬੂ ਆਇਆ ਸੋ ਆਮੀ ਦਿਨ ਨਾਲ ਅਸੀਂ ਜਿਹੜਾ ਹੈ رابطہ ਕਰਿਆ ਹੋਇਆ ਇਹਨਾਂ ਦੇ ਵੇਅਰ ਅਬਾਊਟਸ ਪਹਿਲਾਂ ਕੀ ਰਹੇ ਨੇ ਕੀ ਇਹਨਾਂ ਦੀ ਐਕਟੀਵਿਟੀਜ਼ ਰਹੀਆਂ ਨੇ ਉਹ ਸਾਰੀਆਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਸਰ ਉਹ ਲੋਕੋ